ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਖੀਰ ਪੂੜਿਆਂ ਦੀ ਰੈਸਪੀ ਲੈ ਕੇ ਆਈ ਹਾਂ ਤੇ ਜਿਹੜੇ ਆਪਾਂ ਪੂੜੇ ਬਣਾ ਕੇ ਤਿਆਰ ਕਰਾਂਗੇ, ਇਹ ਆਪਾਂ ਲੋਹੇ ਦੇ ਤਵੇ ਤੇ ਬਣਾਵਾਂਗੇ। ਤੇ ਆਓ ਅਸੀਂ ਫਿਰ ਬਣਾਉਣਾ ਸ਼ੁਰੂ ਕਰੀਏ ਇਹਨਾਂ ਨੂੰ। ਸਭ ਤੋਂ ਪਹਿਲਾਂ ਆਪਾਂ ਖੀਰ ਬਣਾ ਕੇ ਤਿਆਰ ਕਰ ਲੈਂਦੇ ਹਾਂ ਤੇ ਇੱਥੇ ਆਪਾਂ ਢਾਈ ਕਿਲੋ ਦੁੱਧ ਲੈ ਲਿਆ ਹੈ। ਦੁੱਧ ਨੂੰ ਆਪਾਂ ਗੈਸ ਦੇ ਉੱਤੇ ਚੜ੍ਹਾ ਦਿੱਤਾ ਹੈ ਤੇ ਦੂਸਰੀ ਸਾਈਡ ਤੇ ਆਪਾਂ ਚੌਲ ਭਿੱਜਣੇ ਪਾ ਕੇ ਰੱਖ ਦੇਵਾਂਗੇ। ਇੱਥੇ ਆਪਾਂ ਇੱਕ ਛੋਟੀ ਜਿਹੀ ਕੌਲੀ ਚੌਲਾਂ ਦੀ ਲਵਾਂਗੇ, ਜ਼ਿਆਦਾ ਚੌਲ ਆਪਾਂ ਨਹੀਂ ਲਵਾਂਗੇ। ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਅਸੀਂ ਇਹਨਾਂ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਭਿੱਜਣੇ ਪਾ ਕੇ ਰੱਖ ਦੇਵਾਂਗੇ। ਦੁੱਧ ਜਿਹੜਾ ਸਾਡਾ ਹੈਗਾ, ਇਹ ਵੀ ਰੇਝੇ ਪੈ ਚੁੱਕਾ ਹੈ। ਜਦੋਂ ਦੁੱਧ ਇੱਦਾਂ ਉਬਲਣਾ ਸ਼ੁਰੂ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਜਿਹੜੇ ਚੌਲ ਭਿੱਜਣੇ ਪਾ ਕੇ ਰੱਖੇ ਹੋਏ ਆ, ਉਹ ਪਾ ਦੇਵਾਂਗੇ। ਚੌਲ ਭਿੱਜਣੇ ਅਸੀਂ ਤਾਂ ਪਾਣੇ ਆ, ਇਹਦੇ ਨਾਲ ਇਹ ਹੁੰਦਾ ਕਿ ਜਿਹੜੀ ਸਾਡੀ ਖੀਰ ਹੈ ਉਹ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ, ਚੌਲ ਜਿਹੜੇ ਸਾਡੇ ਛੇਤੀ ਪੱਕ ਜਾਂਦੇ ਆ। ਹੁਣ ਆਪਾਂ ਚੌਲ ਪਾ ਦਿੰਦੇ ਹਾਂ ਤੇ ਪਤੀਲੇ ਨੂੰ ਆਪਾਂ ਥੋੜ੍ਹਾ ਜਿਹਾ ਕਿਸੇ ਢੱਕਣ ਦੇ ਨਾਲ ਢੱਕ ਦੇਵਾਂਗੇ। ਪੂਰੀ ਤਰ੍ਹਾਂ ਕਵਰ ਨਹੀਂ ਕਰਾਂਗੇ, ਥੋੜ੍ਹਾ ਜਿਹਾ ਢਾਰਾ ਰਹਿਣ ਦੇਵਾਂਗੇ। ਵਿੱਚ ਵਿੱਚ ਆਪਾਂ ਜਿਹੜੀ ਕੜਛੀ ਆ ਚਲਾਉਂਦੇ ਰੱਖਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਦੇਖਾਂਗੇ ਜਿਹੜੇ ਸਾਡੇ ਚੌਲ ਆ ਉਹ ਸੌਫਟ ਹੋ ਚੁੱਕੇ ਆ, ਚੌਲ ਸਾਡੇ ਪੱਕ ਗਏ ਨੇ। ਜਦੋਂ ਚੌਲ ਪੱਕ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ। ਇੱਥੇ ਜਿਹੜਾ ਡਰਾਈ ਫਰੂਟ ਤੁਹਾਨੂੰ ਪਸੰਦ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਦੇਵੋ। ਹੁਣ ਅਸੀਂ ਇਹਦੇ ਵਿੱਚ ਖੰਡ ਪਾ ਦੇਵਾਂਗੇ। ਇੱਥੇ ਅਸੀਂ ਪੌਣੀ ਕੁ ਕੌਲੀ ਖੰਡ ਦੀ ਲਈ ਹੈ। ਢਾਈ ਕਿਲੋ ਦੁੱਧ ਦੇ ਵਿੱਚ ਅਸੀਂ ਪੌਣੀ ਕੌਲੀ ਖੰਡ ਦੀ ਪਾਈ ਹੈ। ਜੇ ਤੁਸੀਂ ਮਿੱਠਾ ਥੋੜ੍ਹਾ ਤੇਜ਼ ਪਸੰਦ ਕਰਦੇ ਹੋ, ਤੁਸੀਂ ਥੋੜ੍ਹਾ ਮਿੱਠਾ ਹੋਰ ਪਾ ਸਕਦੇ ਹੋ। ਖੰਡ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਜਿਹੜੀ ਖੀਰ ਹੈ ਇਹਨੂੰ ਹੋਰ ਰਿਝਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਇਲਾਇਚੀ ਪਾਊਡਰ ਪਾ ਦਿੰਦੇ ਹਾਂ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਨਾ ਹੋਵੇ ਤਾਂ ਤੁਸੀਂ ਜਿਹੜੀ ਸਾਬਤੀ ਇਲਾਇਚੀ ਹੈਗੀ ਆ ਉਹਨੂੰ ਵੀ ਕੁੱਟ ਕੇ ਪਾ ਸਕਦੇ ਹੋ, ਜਿਹੜੀ ਹਰੀ ਇਲਾਇਚੀ ਹੁੰਦੀ ਹੈ। ਖੀਰ ਵਿੱਚ ਮਿੱਠਾ ਵਗੈਰਾ ਪਾਉਣ ਤੋਂ ਬਾਅਦ ਅਸੀਂ ਇਹਨੂੰ ਦਸ ਕੁ ਮਿੰਟ ਤੱਕ ਰਿਝਾਵਾਂਗੇ। ਜਿੰਨੀ ਜ਼ਿਆਦਾ ਖੀਰ ਰਿੱਝੇਗੀ, ਉਨੀ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਦੇਖੋ, ਇੱਧਰ ਜਿਹੜੀ ਸਾਡੀ ਖੀਰ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਆਪਾਂ ਠੰਡੀ ਹੋਣ ਲਈ ਰੱਖ ਦੇਵਾਂਗੇ। ਤੇ ਜਿਹੜੀ ਆਪਾਂ ਖੀਰ ਹੈ ਇਹ ਆਪੇ ਹੀ ਪਤਲੀ ਰੱਖੀ ਹੈ, ਕਿਉਂਕਿ ਬਾਅਦ ਵਿੱਚ ਇਹਨੇ ਸੰਘਣੀ ਹੋ ਜਾਣਾ ਹੈ। ਤੇ ਹੁਣ ਅਸੀਂ ਜਿਹੜੇ ਪੂੜੇ ਆ ਉਹਨਾਂ ਦੀ ਤਿਆਰੀ ਕਰਦੇ ਹਾਂ। ਪੂੜੇ ਬਣਾਉਣ ਦੇ ਲਈ ਅਸੀਂ ਸਭ ਤੋਂ ਪਹਿਲਾਂ ਇੱਕ ਕੌਲੀ ਕੁੱਟੇ ਹੋਏ ਗੁੜ ਦੀ ਲੈ ਲਵਾਂਗੇ। ਅਸੀਂ ਇੱਕ ਕੌਲੀ ਲੈਣੀ ਹੈ ਕੁੱਟਿਆ ਹੋਇਆ ਗੁੜ। ਇਹਨੂੰ ਕਿਸੇ ਵੱਡੇ ਬਰਤਨ ਦੇ ਵਿੱਚ ਪਾ ਦਾਂਗੇ ਤੇ ਨਾਲ ਇਹਦੇ ਵਿੱਚ ਅਸੀਂ ਇੱਕ ਕੌਲੀ ਪਾਣੀ ਦੀ ਪਾ ਕੇ ਇਹਨੂੰ ਅਸੀਂ ਭਿੱਜਣੇ ਪਾ ਕੇ ਰੱਖ ਦੇਵਾਂਗੇ, ਤਾਂ ਜੋ ਜਿਹੜਾ ਗੁੜ ਸਾਡਾ ਚੰਗੀ ਤਰ੍ਹਾਂ ਘੁਲ ਜਾਵੇ। ਇਹ ਕੰਮ ਅਸੀਂ ਅੱਧਾ ਘੰਟਾ ਪਹਿਲਾਂ ਕਰਨਾ ਹੈ। ਪੂੜੇ ਬਣਾਉਣ ਤੋਂ ਪਹਿਲਾਂ ਇਹਨੂੰ ਅਸੀਂ ਗੁੜ ਨੂੰ ਭਿੱਜਣੇ ਪਾ ਕੇ ਰੱਖਣਾ ਹੈ। ਅੱਧੇ ਘੰਟੇ ਬਾਅਦ ਅਸੀਂ ਦੇਖਾਂਗੇ ਜਿਹੜਾ ਸਾਡਾ ਗੁੜ ਹੈ ਉਹ ਚੰਗੀ ਤਰ੍ਹਾਂ ਖੁਰ ਚੁੱਕਾ ਹੈ। ਹੁਣ ਅਸੀਂ ਇੱਕ ਖੁੱਲ੍ਹਾ ਜਿਹਾ ਬਰਤਨ ਲੈ ਲਵਾਂਗੇ, ਜਿਹਦੇ ਵਿੱਚ ਅਸੀਂ ਪੂੜਿਆਂ ਦਾ ਘੋਲ ਤਿਆਰ ਕਰਨਾ ਹੈ। ਇਹਦੇ ਵਿੱਚ ਅਸੀਂ ਪਾਵਾਂਗੇ ਦੋ ਕੌਲੀਆਂ ਕਣਕ ਦੇ ਆਟੇ ਦੀਆਂ। ਅਸੀਂ ਦੋ ਕੌਲੀਆਂ ਕਣਕ ਦਾ ਆਟਾ ਲੈਣਾ ਹੈ, ਇੱਕ ਕੌਲੀ ਅਸੀਂ ਲੈਣੀ ਹੈ ਕੁੱਟੇ ਹੋਏ ਗੁੜ ਦੀ। ਇਹ ਰੇਸ਼ੋ ਤੁਸੀਂ ਯਾਦ ਰੱਖਿਓ, ਦੋ ਕੌਲੀਆਂ ਆਟਾ ਤੇ ਇੱਕ ਕੌਲੀ ਗੁੜ ਦੀ। ਤੇ ਜਿਹੜਾ ਸਾਡਾ ਗੁੜ ਵਾਲਾ ਪਾਣੀ ਹੈ, ਇਹਨੂੰ ਅਸੀਂ ਪੁੰਨ ਕੇ ਆਟੇ ਵਿੱਚ ਪਾ ਦੇਵਾਂਗੇ।
ਇਹਨੂੰ ਅਸੀਂ ਭੁੰਨ ਕੇ ਹੀ ਪਾਣਾ ਹੈ, ਡਾਇਰੈਕਟ ਇੱਦਾਂ ਨਹੀਂ ਪਾਵਾਂਗੇ। ਤੇ ਨਾਲ ਅਸੀਂ ਥੋੜ੍ਹਾ ਸਿੰਪਲ ਪਾਣੀ ਹੋਰ ਪਾ ਦੇਵਾਂਗੇ ਇਹਦੇ ਵਿੱਚ। ਇਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਇੱਕ ਵਧੀਆ ਜਿਹਾ ਬੈਟਰ ਬਣਾ ਕੇ ਤਿਆਰ ਕਰਾਂਗੇ। ਕਣਕ ਦੇ ਆਟੇ ਦੇ ਜਿਹੜੇ ਅਸੀਂ ਇਹ ਪੂੜੇ ਬਣਾ ਕੇ ਤਿਆਰ ਕਰਨੇ ਆ, ਇਹ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਦੇਖੋ, ਇੱਧਰ ਜਿਹੜਾ ਸਾਡਾ ਬੈਟਰ ਹੈ ਚੰਗੀ ਤਰ੍ਹਾਂ ਤਿਆਰ ਹੋ ਚੁੱਕਾ ਹੈ ਤੇ ਹੁਣ ਅਸੀਂ ਜਿਹੜੇ ਪੂੜੇ ਆ ਉਹ ਬਣਾਉਣੇ ਸ਼ੁਰੂ ਕਰਾਂਗੇ। ਗੈਸ ਦੇ ਉੱਪਰ ਅਸੀਂ ਰੱਖ ਦੇਵਾਂਗੇ ਲੋਹੇ ਦਾ ਤਵਾ ਤੇ ਇਹਦੇ ਉੱਪਰ ਅਸੀਂ ਪਾਵਾਂਗੇ ਇੱਕ ਚਮਚ ਦੇਸੀ ਘਿਓ ਦਾ। ਤੁਸੀਂ ਸਰੋਂ ਦਾ ਤੇਲ ਵੀ ਲੈ ਸਕਦੇ ਹੋ ਜਾਂ ਡਾਲਡਾ ਘਿਓ, ਜੋ ਵੀ ਤੁਸੀਂ ਪਸੰਦ ਕਰਦੇ ਹੋ ਉਹ ਤੁਸੀਂ ਲੈ ਸਕਦੇ ਹੋ। ਇੱਥੇ ਅਸੀਂ ਦੇਸੀ ਘਿਓ ਲਿਆ ਹੈ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਪੂਰੇ ਤਵੇ ਦੇ ਉੱਤੇ ਫੈਲਾ ਦੇਵਾਂਗੇ। ਹੁਣ ਅਸੀਂ ਇੱਕ ਕੜਛੀ ਭਰ ਕੇ ਜਿਹੜਾ ਆਪਾਂ ਬੈਟਰ ਬਣਾ ਕੇ ਤਿਆਰ ਕੀਤਾ, ਉਹਦਾ ਅਸੀਂ ਇੱਕ ਕੜਛੀ ਭਰ ਕੇ ਤਵੇ ਦੇ ਉੱਤੇ ਪਾ ਦਾਂਗੇ। ਇਹਨੂੰ ਅਸੀਂ ਹਲਕੇ ਹਲਕੇ ਹੱਥਾਂ ਦੇ ਨਾਲ ਪੋਲਾ ਪੋਲਾ ਖਿਲਾਰ ਲਵਾਂਗੇ, ਸਾਈਡਾਂ ਨੂੰ ਬਾਹਰ ਨੂੰ ਕੱਢ ਦੇਵਾਂਗੇ। ਇੱਕ ਸਾਈਡ ਨੂੰ ਆਪਾਂ ਸੇਕ ਲੱਗਣ ਦੇਵਾਂਗੇ। ਜਦੋਂ ਇੱਕ ਸਾਈਡ ਨੂੰ ਚੰਗੀ ਤਰ੍ਹਾਂ ਸੇਕ ਲੱਗ ਜਾਏਗਾ, ਫਿਰ ਅਸੀਂ ਇਹਦੀ ਸਾਈਡ ਚੇਂਜ ਕਰਾਂਗੇ। ਪਹਿਲਾਂ ਅਸੀਂ ਬਿਲਕੁਲ ਨਹੀਂ ਇਹਨੂੰ ਛੇੜਾਂਗੇ। ਜਦੋਂ ਵੀ ਤੁਸੀਂ ਆਹ ਵਾਲੇ ਪੂੜੇ ਬਣਾਉਣੇ ਹੋਣ, ਪਹਿਲਾਂ ਤੁਸੀਂ ਤਵੇ ਨੂੰ ਚੰਗੀ ਤਰ੍ਹਾਂ ਘਿਓ ਲਾ ਕੇ ਥੋੜ੍ਹੀ ਦੇਰ ਤਵੇ ਨੂੰ ਗਰਮ ਕਰ ਲਵੋ, ਫਿਰ ਤੁਸੀਂ ਉਹਦੇ ਉੱਤੇ ਜਿਹੜਾ ਬੈਟਰ ਪਾਓ, ਫਿਰ ਜਿਹੜੇ ਪੂੜੇ ਹੈਗੇ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਹੁਣ ਇੱਕ ਸਾਈਡ ਨੂੰ ਸੇਕ ਲੱਗ ਚੁੱਕਾ ਹੈ। ਹੁਣ ਇੱਕ ਵਾਰੀ ਆਪਾਂ ਫਿਰ ਸਾਈਡ ਚੇਂਜ ਕਰਾਂਗੇ। ਇਸੇ ਤਰ੍ਹਾਂ ਥੋੜ੍ਹਾ ਹਲਕਾ ਹਲਕਾ ਪ੍ਰੈਸ ਕਰਕੇ ਜਿਹੜੇ ਸਾਡੇ ਪੂੜੇ ਆ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰਾਂਗੇ। ਇੱਕ ਜਿਹੜਾ ਸਾਡਾ ਪੂੜਾ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਦੇਸੀ ਘਿਓ ਹੋਰ ਪਾਵਾਂਗੇ ਤੇ ਕੜਛੀ ਭਰ ਕੇ ਅਸੀਂ ਬੈਟਰ ਦੀ ਪਾ ਦੇਵਾਂਗੇ। ਜਦੋਂ ਅਸੀਂ ਕਣਕ ਦਾ ਜਿਹੜਾ ਆਟਾ ਹੈਗਾ ਤੇ ਗੁੜ ਦੀ ਆਪਾਂ ਰੇਸ਼ੋ ਸਹੀ ਲੈਂਦੇ ਹਾਂ ਤੇ ਜਿਹੜੇ ਸਾਡੇ ਪੂੜੇ ਹੈਗੇ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ, ਬਿਲਕੁਲ ਸਹੀ ਬਣਦੇ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਖਿਲਾਰ ਲਵਾਂਗੇ। ਥੋੜ੍ਹੀ ਹੀ ਦੇਰ ਬਾਅਦ ਦੇਖਿਓ, ਤੁਹਾਨੂੰ ਪਤਾ ਲੱਗ ਜਾਣਾ ਕਿ ਥੱਲੇ ਵਾਲੀ ਜਿਹੜੀ ਸਾਈਡ ਹੈ ਉਹ ਪੱਕ ਗਈ ਹੈ। ਇੱਦਾਂ ਬਾਹਰੋਂ ਕਲਰ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸਾਈਡਾਂ ਤੋਂ ਆਪਾਂ ਪਹਿਲਾਂ ਹਲਕਾ ਹਲਕਾ ਛਡਾ ਲਵਾਂਗੇ ਹੌਲੀ ਹੌਲੀ। ਪਹਿਲਾਂ ਆਪਾਂ ਹੌਲੀ ਹੌਲੀ ਛਡਾਵਾਂਗੇ, ਫਿਰ ਆਪਾਂ ਇੱਕਦਮ ਹੀ ਜਿਹੜੀ ਸਾਈਡ ਹੈ ਉਹ ਚੇਂਜ ਕਰਾਂਗੇ। ਤੇ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਘਿਓ ਲਗਾ ਦਿੰਦੇ ਹਾਂ, ਥੋੜ੍ਹਾ ਜਿਹਾ ਆਪਾਂ ਥੱਲੇ ਪਾ ਦਿੰਦੇ ਹਾਂ ਇਹਦੇ ਪੂੜੇ ਦੇ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਪੂੜੇ ਹੈਗੇ ਆ, ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਜ਼ਿਆਦਾ ਸੌਖੇ ਨੇ, ਬਹੁਤ ਆਸਾਨ ਹੈ, ਹਰ ਕੋਈ ਆਪਣੇ ਘਰ ਵਿੱਚ ਇਹਨਾਂ ਪੂੜਿਆਂ ਨੂੰ ਬਣਾ ਸਕਦਾ ਹੈ। ਲਓ ਜੀ, ਜਿਹੜੇ ਸਾਡੇ ਖੀਰ ਤੇ ਪੂੜੇ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਆ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।